ਅੱਜ ਆਪਾਂ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਥੋੜੀ ਜੀ ਸਪੈਸ਼ਲ ਹੋਣ ਵਾਲੀ ਹੈ ਕਿਉਂਕਿ ਅੱਜ ਸਿਰਫ ਮੋਟਰਸਾਈਕਲ ਆਪਾਂ ਲੈ ਕੇ ਪਹੁੰਚੇ ਹਾਂ। ਵਧੀਆ ਰੇਟਾਂ 'ਚ ਮੋਟਰਸਾਈਕਲ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਕਿਸੇ ਨੂੰ ਵੀ ਕੋਈ ਵੀ ਮੋਟਰਸਾਈਕਲ ਪਸੰਦ ਆਵੇ, ਕੋਈ ਵੀ ਖਰੀਦ ਸਕਦਾ ਜੀ। ਰੇਟ ਬਹੁਤ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੱਲੇ ਕੱਲੇ ਮੋਟਰਸਾਈਕਲ ਦੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੌਂ ਚਾਰ ਛੇ ਨੌਂ ਉਨੱਤੀ ਚਾਰ ਅੱਠ ਅੱਠ। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹੈ ਜੀ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਬਿਲਕੁਲ ਫਰੀ ਦੇ ਵਿੱਚ ਲਾ ਦੇਵਾਂਗੇ। ਪਹਿਲੇ ਮੋਟਰਸਾਈਕਲ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਡੀਲਕਸ ਤੁਸੀਂ ਦੇਖ ਰਹੇ ਹੋ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਇੱਕੀ ਮਾਡਲ, ਪੰਜਾਬ ਨੰਬਰ ਦੇਖਣ ਨੂੰ ਮਿਲੂਗਾ ਆਪਾਂ ਨੂੰ ਇਹ ਮੋਟਰਸਾਈਕਲ। ਕੁੱਲ ਸਤਾਈ ਹਜ਼ਾਰ ਇਹ ਮੋਟਰਸਾਈਕਲ ਆਪਾਂ ਨੂੰ ਚੱਲਿਆ ਹੋਇਆ ਮਿਲੂਗਾ ਜੀ। ਭਗਤਾ ਭਾਈ ਕਾ ਮਾਲਕ ਦਾ ਏਰੀਆ, ਫਾਸਟ ਓਨਰ ਹੈ ਜੀ। ਇੱਕ ਹੱਥ ਮੋਟਰਸਾਈਕਲ ਇਹ ਚੱਲਿਆ ਹੋਇਆ, ਕਾਲੇ ਰੰਗ 'ਚ, ਤੇ ਬਾਕੀ ਤੁਸੀਂ ਦੇਖ ਰਹੇ ਹੋ ਜੀ ਨਵੇਂ ਮਾਡਲ 'ਚ, ਤੇ ਸਾਰਾ ਕੁਝ ਵਧੀਆ ਜੀ। ਟਾਇਰਾਂ ਦੀ ਕੰਡੀਸ਼ਨ ਵਧੀਆ, ਕਾਗਜ਼ ਪੱਤਰ ਜਿੰਨੇ ਵੀ ਹੁੰਦੇ ਆ ਸਾਰੇ ਦੇ ਸਾਰੇ ਆਪਾਂ ਨੂੰ ਪੂਰੇ ਮਿਲ ਜਾਣਗੇ। ਕੋਈ ਡਿੱਗਿਆ ਨਹੀਂ, ਕੋਈ ਟੁੱਟਿਆ ਭੱਜਿਆ ਨਹੀਂ, ਕੋਈ ਪਾਰਟਸ ਦਾ ਨਾ ਤਾਂ ਡੈਮੇਜ ਹੈ ਨਾ ਕੋਈ ਬਦਲਿਆ ਹੋਇਆ, ਜਿਵੇਂ ਕਿ ਕੰਪਨੀ ਚੋਂ ਆਉਂਦਾ ਸਾਰਾ ਕੁਝ ਆਪਾਂ ਨੂੰ ਉਵੇਂ ਦਾ ਹੀ ਮਿਲੂਗਾ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਭਗਤਾ ਭਾਈ ਕਾ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣਾ, ਚਲਾ ਕੇ ਦੇਖ ਸਕਦੇ ਹੋ। ਬਾਕੀ ਸਾਰਾ ਕੁਝ ਤੁਹਾਨੂੰ ਪਤਾ ਲੱਗ ਜੂਗਾ ਮਾਲਕ ਦੇ ਘਰੇ ਜਾ ਕੇ। ਜੇ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਬਾਹਠ ਅੱਠ ਸੌ ਇਕਤਾਲੀ ਪੰਜਾਹ ਸੱਤ ਸੌ ਇਕਤਾਲੀ ਮਾਲਕ ਦਾ ਨੰਬਰ ਹੈ ਜੀ, ਗੱਲਬਾਤ ਤੁਹਾਡੀ ਹੋ ਜੂਗੀ ਡਾਇਰੈਕਟ। ਨੰਬਰ ਦੋ ਤੇ ਆਪਾਂ bullet ਲੈ ਕੇ ਪਹੁੰਚੇ ਹਾਂ ਜੀ। bullet ਵੀ ਕਈ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਗੱਲ ਕਰ ਰਹੇ ਹਾਂ ਜੀ ਆਪਾਂ ਤੇਰਾਂ ਮਾਡਲ bullet, ਤੁਸੀਂ ਦੇਖ ਰਹੇ ਹੋ ਜਿਹੜਾ ਸਕਰੀਨ ਤੇ ਚੱਲ ਰਿਹਾ ਜੀ। ਕੁੱਲ ਸਤਾਈ ਹਜ਼ਾਰ ਚੱਲਿਆ ਹੋਇਆ ਮਾਲਕ ਨੇ ਦੱਸਿਆ ਜੀ। ਮਾਲਕ ਨੇ ਜਿੰਨੀ ਵੀ ਜਾਣਕਾਰੀ ਭੇਜੀ ਆਪਣੇ ਕੋਲ, ਉਹ ਕੁਛ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਚੈੱਕ ਕਰੋ, ਨਾ ਕੋਈ ਟੁੱਟਿਆ ਭੱਜਾ, ਵਧੀਆ ਜੀ, ਨਾ ਕੋਈ ਐਕਸੀਡੈਂਟਡ ਹੈ, ਸਾਰਾ ਕੁਝ ਪ੍ਰੋਪਰ ਆਪਾਂ ਨੂੰ ਵਧੀਆ ਮਿਲੂਗਾ। ਜਾ ਕੇ ਕਿਸੇ ਨੇ ਦੇਖਣਾ ਤਾਂ ਮਾਲਕ ਦਾ ਜਿਹੜਾ ਏਰੀਆ ਜੀ, ਆਪਾਂ ਨੂੰ ਏਰੀਆ ਇਹਨਾਂ ਦਾ ਮੁਕੇਰੀਆ ਮਿਲੂਗਾ ਜੀ। ਹੁਸ਼ਿਆਰਪੁਰ ਲਾਗੇ ਮੁਕੇਰੀਆ, ਜਾ ਕੇ ਦੇਖ ਸਕਦੇ ਹੋ। ਪੂਰਾ ਮੋਡੀਫਾਈ ਕਰਵਾਇਆ ਹੋਇਆ ਮਾਲਕ ਨੇ ਦੱਸਿਆ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਬਾਰਾਂ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਨੇ ਕਿਹਾ ਰੇਟ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਤੁਸੀਂ ਜਾਓਗੇ ਜਦੋਂ ਤੇ ਨਾਲੇ ਤਾਂ ਚਲਾ ਕੇ ਦੇਖ ਲਿਓ, ਨਾਲੇ ਕਾਗਜ਼ ਪੱਤਰ ਸਾਰੇ ਚੈੱਕ ਕਰ ਲਿਓ, ਤੇ ਜਦੋਂ ਪੂਰੀ ਤਸੱਲੀ ਹੁੰਦੀ ਹੈ ਜੀ, ਜਦੋਂ ਫਿੱਟ ਬਹਿ ਗਿਆ ਚਾਰੇ ਪਾਸੋਂ, ਤਾਂ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਮਾਲਕ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਵੀਹ ਬਾਈ ਸੱਤ ਸੌ ਤਿਰਾਨਵੇਂ ਮਾਲਕ ਦਾ ਇਹ ਨੰਬਰ ਹੈ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਗੱਡੀ, ਮੋਟਰਸਾਈਕਲ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦਾਂਗੇ ਜੀ।
ਨੰਬਰ ਤਿੰਨ ਤੇ ਆਪਾਂ discover ਲੈ ਕੇ ਪਹੁੰਚੇ ਹਾਂ ਜੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਬਾਰਾਂ ਮਾਡਲ discover ਦੇਖਣ ਨੂੰ ਮਿਲੂਗਾ, ਪੰਜਾਬ ਨੰਬਰ ਹੈ ਤੇ ਬਹੁਤ ਸੋਹਣਾ ਮੋਟਰਸਾਈਕਲ ਆਪਾਂ ਲੈ ਕੇ ਪਹੁੰਚੇ ਹਾਂ ਜੀ। ਅਠਾਈ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਨੇ ਕਿਹਾ ਹੈਗਾ ਰੇਟ ਮੌਕੇ ਤੇ ਹੋਰ ਵੀ ਹੋ ਜਾਊਗਾ, ਇੱਕ ਵਾਰੀ ਅਠਾਈ ਹਜ਼ਾਰ ਰੁਪਇਆ ਡਿਮਾਂਡ ਹੈ ਤੇ ਮਾਲਕ ਦਾ ਏਰੀਆ ਤਰਨ ਤਾਰਨ ਹੈ ਜੀ। ਜੇ ਕਿਸੇ ਨੂੰ ਪਸੰਦ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਖੜਾ ਹੈਗਾ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਕਾਗਜ਼ ਪੱਤਰ ਚੈੱਕ ਕਰ ਲਿਓ ਜੀ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ ਤੇ ਚਲਾ ਕੇ ਦੇਖ ਲਿਓ ਜੀ, ਸਾਰਾ ਕੁਝ ਚੈੱਕ ਕਰ ਲਿਓ, ਟਰਾਈ ਲੈ ਲਿਓ ਤੇ ਜਦੋਂ ਫਿੱਟ ਬਹਿ ਗਿਆ ਉਹ ਤੋਂ ਬਾਅਦ ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਐਡਜਸਟਮੈਂਟ ਕਰਕੇ ਰੇਟ ਤੇ ਉਹ ਤੋਂ ਬਾਅਦ ਸੇਲ ਕਰ ਦਾਂਗੇ। ਬਾਕੀ ਚਾਰੇ ਪਾਸੋਂ ਤੁਸੀਂ ਫੋਟੋਆਂ ਦੇਖ ਰਹੇ ਹੋ, ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਇਕਿਆਸੀ ਚਾਰ ਸੌ ਚੌਂਹਠ ਤੇ ਸਤਾਰਾਂ ਜ਼ੀਰੋ ਪੰਤਾਲੀ ਇਹ ਮਾਲਕ ਦਾ ਨੰਬਰ ਹੈ ਜੀ। ਗੱਲ ਕਰੋ ਤੁਸੀਂ ਆਪ ਹੀ ਜਿਹੜੀ ਵੀ ਕਰਨੀ ਹੋਈ। ਗੱਲ ਕਰਦੇ ਹਾਂ ਜੀ ਆਪਾਂ ਹੁਣ ਇੱਕ ਹੋਰ ਆਪਾਂ ਡੀਲਕਸ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਕਈ ਮੋਟਰਸਾਈਕਲ ਆਪਾਂ ਕਈ ਤਰ੍ਹਾਂ ਦੇ ਲੈ ਕੇ ਪਹੁੰਚੇ ਹਾਂ ਜੀ, ਜਿਵੇਂ ਜਿਵੇਂ ਡਿਮਾਂਡ ਆਪਣੇ ਕੋਲੇ ਆਈ ਸੀਗੀ, ਜਿਹੜੇ ਜਿਹੜੇ ਮੋਟਰਸਾਈਕਲ ਵਾਸਤੇ ਤੁਸੀਂ ਕਹਿੰਦੇ ਸੀਗੇ ਉਵੇਂ ਉਵੇਂ ਆਪਾਂ ਮੋਟਰਸਾਈਕਲ ਅੱਜ ਤੁਹਾਡੇ ਖਾਤਰ ਲੈ ਕੇ ਪਹੁੰਚ ਗਏ ਜੀ। ਡੀਲਕਸ ਚੈੱਕ ਕਰੋ ਜੀ, ਮਾਲਕ ਨੇ ਬਹੁਤ ਜ਼ਿਆਦਾ ਸੰਭਾਈ ਦੇ ਵਿੱਚ ਮੋਟਰਸਾਈਕਲ ਇਹ ਰੱਖਿਆ ਹੋਇਆ ਸੀ, ਮਾਲਕ ਨੇ ਚਲਾਇਆ ਵਧੀਆ ਹੋਇਆ, ਰੱਖਿਆ ਵਧੀਆ ਹੋਇਆ। ਤੇ ਇਹ ਜਿਹੜਾ ਮੋਟਰਸਾਈਕਲ ਹੈ ਜੀ, ਇਹ ਜਿਵੇਂ ਕਿ ਪਹਿਲਾਂ ਆਉਂਦੇ ਸੀਗੇ, ਅੱਜ ਕੱਲ੍ਹ ਤਾਂ ਮੋਟਰ ਵਾਲੇ ਆਉਂਦੇ ਆ ਜੀ, ਟੈਂਕੀ 'ਚ ਮੋਟਰ ਹੁੰਦੀ ਆ। ਜਿਹੜੇ ਪਹਿਲਾਂ ਆਉਂਦੇ ਸੀਗੇ ਕਾਰਬੂਰੇਟਰ ਵਾਲੇ, ਉਹ ਆਪਾਂ ਨੂੰ ਮੋਟਰਸਾਈਕਲ ਇਹ ਦੇਖਣ ਨੂੰ ਮਿਲੂਗਾ ਜੀ। ਸੈਲਫ ਸਟਾਰਟ ਹੈਗਾ, ਵੀਹ ਮਾਡਲ ਦੇਖਣ ਨੂੰ ਮਿਲੂਗਾ ਆਪਾਂ ਨੂੰ ਤੇ ਪੰਜਾਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਦਾ ਏਰੀਆ ਤਰਨ ਤਾਰਨ ਹੈ। ਮਾਲਕ ਨੇ ਮੋਟਰਸਾਈਕਲ ਬਹੁਤ ਜ਼ਿਆਦਾ ਸੰਭਾਲ ਕੇ ਰੱਖਿਆ ਹੋਇਆ ਸੀ। ਚਾਰੇ ਪਾਸਿਓਂ ਤੁਸੀਂ ਚੈੱਕ ਕਰੋ, ਬਹੁਤ ਵਧੀਆ ਮੋਟਰਸਾਈਕਲ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਕਾਲੇ ਰੰਗ ਦਾ, ਲਾਲ ਸਟਿੱਕਰਾਂ 'ਚ ਹੈ ਤੇ ਹਰ ਇੱਕ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਬਾਕੀ ਸਾਰਾ ਕੁਝ ਦੇਖੋ, ਕਾਗਜ਼ ਪੱਤਰ ਵਧੀਆ ਆਪਾਂ ਨੂੰ ਕੰਪਲੀਟ ਮਿਲ ਜਾਣਗੇ। ਕਿਸੇ ਨੇ ਚਲਾ ਕੇ ਦੇਖਣਾ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ ਜੀ। ਜਦੋਂ ਪੂਰੀ ਤਸੱਲੀ ਹੁੰਦੀ ਹੈ ਤੁਹਾਡੀ ਤੇ ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਖਰੀਦ ਸਕਦੇ ਹੋ। ਬਾਕੀ ਮਾਲਕ ਕਹਿੰਦੇ ਨੇ ਇੱਕ ਵੀ ਪੈਸਾ ਲੱਗਣ ਵਾਲਾ ਨਹੀਂ ਹੈਗਾ ਮੋਟਰਸਾਈਕਲ ਤੇ ਕਿਸੇ ਵੀ ਪਾਸੋਂ, ਕਿਉਂਕਿ ਸਰਵਿਸ ਵਗੈਰਾ ਤੇ ਮੁਗਲੈਲ ਸਰਵਿਸ ਹਰ ਕੰਮ ਮਾਲਕ ਨੇ ਵਧੀਆ ਸ਼ੌਂਕ ਨਾਲ ਕਰਵਾਇਆ ਹੋਇਆ ਤੇ ਸ਼ੌਂਕ ਨਾਲ ਹੀ ਚਲਾਇਆ ਹੋਇਆ। ਗੱਲਬਾਤ ਕਰਦੇ ਹਾਂ ਜੀ ਆਪਾਂ ਮਾਲਕ ਦੇ ਮੋਬਾਈਲ ਨੰਬਰ ਦੀ, ਚੁਰਾਸੀ ਤਿੰਨ ਸੌ ਇਕਹੱਤਰ ਅਠਾਸੀ ਪੰਜ ਸੌ ਪਚੱਤਰ। ਗੱਲ ਕਰ ਸਕਦੇ ਹੋ ਮਾਲਕ ਨਾਲ ਡਾਇਰੈਕਟ, ਸਿੱਧੀ ਗੱਲ ਤੁਹਾਡੀ ਮਾਲਕ ਨਾਲ ਹੋ ਜਾਊਗੀ। ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਜਾਇਓ ਜੀ ਤੁਹਾਨੂੰ ਮੋਟਰਸਾਈਕਲ ਕਿਵੇਂ ਦੇ ਲੱਗ ਰਹੇ ਨੇ। bullet ਵੀ ਦੇਖ ਰਹੇ ਹੋ ਤੁਸੀਂ, ਅੱਗੇ ਹੋਰ ਵੀ bullet ਹੈ ਜੀ ਤੇ ਕੱਲੀ ਕੱਲੀ ਆਪਾਂ ਗੱਲ ਕਰ ਰਹੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ, ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ ਜੀ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਕੁਝ ਵੀ ਆ, ਆਪਣੇ ਕੋਲੇ ਭੇਜੋ ਜੀ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਝ ਨਹੀਂ ਹੁੰਦਾ ਜੀ।
ਸਾਰਾ ਕੰਮ ਆਪਣਾ ਜਿੰਨਾ ਹੁੰਦਾ ਬਿਲਕੁਲ ਫਰੀ ਦੇ ਵਿੱਚ ਹੁੰਦਾ ਜੀ। ਬਸ ਆਪਣੇ ਕੋਲੇ ਭੇਜ ਦਿਆ ਕਰੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਜੇ ਤੁਸੀਂ ਲਗਵਾਉਣੀ ਆ। ਵੀਡੀਓ ਪਸੰਦ ਆ ਰਹੀ ਹੈ ਜੀ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਵੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਊਗਾ ਜੀ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ। ਬਾਕੀ ਵੀਡੀਓ ਡੇਲੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ ਅਲੱਗ-ਅਲੱਗ ਏਰੀਆ ਚੋਂ। ਤੁਹਾਨੂੰ ਅਗਲੀ ਵੀਡੀਓ 'ਚ ਕੋਈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਚਾਹੀਦਾ ਕਰੋ ਕਮੈਂਟ, ਆਪਾਂ ਲੈ ਕੇ ਪਹੁੰਚ ਜਾਵਾਂਗੇ। bullet ਦੀ ਆਪਾਂ ਗੱਲ ਕਰਦੇ ਹਾਂ ਜੀ, ਹੁਣ ਆਪਾਂ ਦੋ ਹਜ਼ਾਰ ਅਠਾਰਾਂ ਮਾਡਲ bullet ਲੈ ਕੇ ਪਹੁੰਚੇ ਹਾਂ। ਬਿਲਕੁਲ ਨਵਾਂ ਜੀ, ਸ਼ੌਂਕ ਨਾਲ ਮਾਲਕ ਨੇ ਰੱਖਿਆ ਹੋਇਆ। ਚਾਰੇ ਪਾਸੋਂ ਦੇਖੋ ਜੀ, ਫੋਟੋਆਂ ਮਾਲਕ ਨੇ ਬਹੁਤ ਸੋਹਣੀ ਆਪਣੇ ਕੋਲੇ ਖਿੱਚ ਕੇ ਭੇਜੀਆਂ ਜੀ। ਤੇ bullet ਇਹ ਪੂਰੀ ਪੇਮੈਂਟ ਦੇ ਕੇ ਲੇਤਾ ਹੋਇਆ, ਕੈਸ਼ ਤਾਂ ਲੇਤਾ ਹੋਇਆ ਸੀ ਤੇ ਪੂਰਾ ਵਧੀਆ ਗਾ। ਤੇ ਮਾਲਕ ਨੇ ਜਾਣਾ ਜੀ ਬਾਹਰ, ਤਾਂ ਕਰਕੇ bullet ਇਹਨਾਂ ਨੇ ਛੇਤੀ ਸੇਲ ਕਰਨਾ। ਪੰਜਾਬ ਨੰਬਰ ਹੈ ਤੇ ਸਾਰਾ ਕੁਝ ਚੈੱਕ ਕਰੋ ਤੁਸੀਂ ਪਹਿਲਾਂ ਤਾਂ। ਇੱਕ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਹੈ ਜੀ। ਇੱਕ ਪਚਾਸੀ ਦੇ ਵਿੱਚੋਂ ਘਾਟਾ ਵਾਧਾ ਕਰਕੇ ਮਾਲਕ ਸੇਲ ਕਰ ਦੇਣਗੇ। ਤੇ bullet ਪੂਰਾ ਵਧੀਆ ਜੀ, ਬਾਕੀ ਤੁਹਾਡੇ ਸਾਹਮਣੇ। ਓਨਰ ਦਾ ਮੋਬਾਈਲ ਨੰਬਰ ਬਾਹਠ ਅੱਠ ਸੌ ਉਣੰਜਾ ਸਤਾਨਵੇਂ ਤਿੰਨ ਸੌ ਦੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਗੱਲਬਾਤ ਤੁਸੀਂ ਆਪ ਹੀ ਕਰ ਲਿਓ ਜੀ। ਗੱਲ ਕਰਦੇ ਹਾਂ ਜੀ ਆਪਾਂ ਮੋਟਰਸਾਈਕਲ ਦੀ। discover ਮੋਟਰਸਾਈਕਲ ਇੱਕ ਆਪਾਂ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਤੇਰਾਂ ਮਾਡਲ, ਜਲੰਧਰ ਮਾਲਕ ਦਾ ਏਰੀਆ, ਤੇਰਾਂ ਮਾਡਲ ਹੈ। ਕੁੱਲ ਬਾਰਾਂ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਫੋਟੋਆਂ 'ਚ ਚਾਰੇ ਪਾਸੇ ਤੁਸੀਂ ਦੇਖ ਰਹੇ ਹੋ, ਪੰਜਾਬ ਨੰਬਰ ਹੈ ਤੇ ਕੰਡੀਸ਼ਨ ਆਲ ਓਕੇ ਹੈ। ਅਠਾਨਵੇਂ ਇੱਕ ਸੌ ਪਚਵੰਜਾ ਬਵੰਜਾ ਛੇ ਸੌ ਇੱਕ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਜੀ ਮੋਟਰਸਾਈਕਲ ਬਾਰੇ, ਕੁਝ ਪੁੱਛਣਾ ਹੈ, ਕੋਈ ਗੱਲ ਕਰਨੀ ਹੈ, ਜਾਓ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖੋ ਤੇ ਖਰੀਦੋ ਜੀ। ਤੇ ਕਮੈਂਟ ਕਰਕੇ ਮੈਨੂੰ ਦੱਸੋ ਜੀ, ਜਿੰਨੇ ਮੋਟਰਸਾਈਕਲ ਆਪਾਂ ਅੱਜ ਲੈ ਕੇ ਪਹੁੰਚੇ ਤੁਹਾਨੂੰ ਕਿਵੇਂ ਦੇ ਲੱਗੇ ਜੀ? ਵਧੀਆ ਲੱਗੇ ਨੇ, ਵਧੀਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰੋ। ਆਪਣੇ ਚੈਨਲ ਦਾ WhatsApp number ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਚੱਲਦਾ ਰਹਿੰਦਾ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ।